ਪੁਸ਼ਪਿੰਦਰ ਬਾਠ ਦੀ ਕੁੱਟਮਾਰ ਮਾਮਲੇ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ। ਪੁਲਿਸ ਇੰਸਪੈਕਟਰ ਰੌਣੀ ਸਿੰਘ ਨੂੰ ਇੱਕ ਵੱਡਾ ਝਟਕਾ ਲੱਗਿਆ, ਕਿਸੇ ਵੇਲੇ ਵੀ ਹੋ ਸਕਦੀ ਹੈ ਗ੍ਰਿਫਤਾਰੀ। ਗ੍ਰਿਫਤਾਰੀ ਦੀ ਲਟਕ ਗਈ ਰੌਣੀ ਸਿੰਘ ਤੇ ਤਲਵਾਰ। ਤਾਂ ਦੱਸ ਦਈਏ ਕਿ ਰੌਣੀ ਸਿੰਘ ਨੂੰ ਪਹਿਲਾਂ 3 ਦਿਨ ਦੇ ਲਈ ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਰਾਹਤ ਦੇ ਦਿੱਤੀ ਗਈ ਸੀ, ਪਰ ਉਹਨਾਂ ਦੇ ਵੱਲੋਂ ਇਹ ਵੀ ਕਹਿ ਦਿੱਤਾ ਗਿਆ ਸੀ ਕਿ ਤੁਸੀਂ ਹੇਠਲੀ ਅਦਾਲਤ ਦੇ ਵਿੱਚ ਅਗਾਊ ਜ਼ਮਾਨਤ ਅਰਜ਼ੀ ਲਗਾ ਸਕਦੇ ਹੋ। ਤਾਂ ਹੇਠਲੀ ਜ਼ਮਾਨਤ ਦੇ ਵੱਲੋਂ, ਹੇਠਲੀ ਮਾਫ ਕਰਨਾ ਅਦਾਲਤ ਦੇ ਵੱਲੋਂ, ਪਟਿਆਲਾ ਕੋਰਟ ਦੇ ਵੱਲੋਂ ਕੋਰੀ ਨਾਂਹ ਕਰ ਦਿੱਤੀ, ਅਗਾਊ ਜ਼ਮਾਨਤ ਅਰਜ਼ੀ ਮਨਜ਼ੂਰ ਨਹੀਂ ਕੀਤੀ ਗਈ। ਤਾਂ ਜਿਸ ਤੋਂ ਬਾਅਦ ਹੁਣ ਰੌਣੀ ਸਿੰਘ ਦੇ ਲਈ ਵੱਡੀਆਂ ਮੁਸ਼ਕਿਲਾਂ ਖੜੀਆਂ ਹੋ ਚੁੱਕੀਆਂ। ਬਾਕੀ ਦੇ ਜਿਹੜੇ ਪੁਲਿਸ ਮੁਲਾਜ਼ਮ ਇਸ ਮਾਮਲੇ ਦੇ ਵਿੱਚ ਇਨਵੋਲਵ ਨੇ, ਉਹਨਾਂ ਦੇ ਲਈ ਵੀ ਵੱਡੀ ਚੁਣੌਤੀ ਵਾਲੀ ਗੱਲ ਹੈ ਤੇ ਵੱਡੀ ਮੁਸ਼ਕਿਲ ਵਾਲੀ ਗੱਲ ਹੈ। ਤੇ ਉਧਰ ਦੂਜੇ ਪਾਸੇ ਜੇਕਰ ਸਿੱਟ ਦੀ ਗੱਲ ਕੀਤੀ ਜਾਵੇ, ਸਿੱਟ ਦੀ ਟੀਮ ਬਣਾ ਦਿੱਤੀ ਗਈ ਆ, ਕਿਉਂਕਿ ਕੋਰਟ ਦੇ ਵੱਲੋਂ ਕਹਿ ਦਿੱਤਾ ਗਿਆ ਸੀ ਕਿ 3 ਦਿਨ ਦੇ ਵਿੱਚ ਸਿੱਟ ਦੀ ਟੀਮ ਦਾ ਗਠਨ ਕੀਤਾ ਜਾਵੇ, ਸਿੱਟ ਦੀ ਟੀਮ ਬਣਾ ਦਿੱਤੀ ਜਾਵੇ। ਤਾਂ ਸਿੱਟ ਦੀ ਟੀਮ ਦੇ ਵਿੱਚ ਇੰਸਪੈਕਟਰ, ਡੀਐਸਪੀ ਤੇ ਐਸਪੀ ਮੌਜੂਦ ਹੋਣਗੇ। ਤਾਂ ਐਸਪੀ ਦੇ ਵੱਲੋਂ ਵੀ ਜਾਣਕਾਰੀ ਸਾਂਝੀ ਕੀਤੀ ਗਈ ਆ, ਉਹਨਾਂ ਦੇ ਵੱਲੋਂ ਕਿਹਾ ਗਿਆ ਅਸੀਂ ਹੁਣ ਹੌਲੀ-ਹੌਲੀ ਜਾਂਚ ਸ਼ੁਰੂ ਕਰ ਦੇਵਾਂਗੇ। 4 ਮਹੀਨਿਆਂ ਦੇ ਵਿੱਚ ਕੋਰਟ ਦੇ ਵੱਲੋਂ ਕਹਿ ਦਿੱਤਾ ਕਿ ਇਸ ਮਾਮਲੇ ਦੀ ਜਾਂਚ ਮੁਕੰਮਲ ਕਰ ਲਈ ਜਾਵੇ। ਤਾਂ ਮਾਮਲਾ ਦੱਸ ਦਈਏ ਇੱਕ ਵਾਰ ਤੁਹਾਨੂੰ, ਜਿਹੜੇ ਦਰਸ਼ਕ ਹਲੇ ਮਾਮਲਾ ਨਹੀਂ ਜਾਣਦੇ ਉਹਨਾਂ ਦੇ ਲਈ ਬੇਹੱਦ ਜ਼ਰੂਰੀ ਆ ਕਿ ਆਖਰ ਜਿਹੜਾ ਕਰਨਲ ਪੁਸ਼ਪਿੰਦਰ ਬਾਠ ਦਾ ਮਾਮਲਾ ਹੈ ਕੀ ਆ। ਮਾਮਲਾ ਦਰਅਸਲ ਇਹ ਆ, 13 ਤੇ 14 ਦੀ ਰਾਤ ਨੂੰ ਪਟਿਆਲਾ ਦੇ ਵਿੱਚ ਰਜਿੰਦਰਾ ਹਸਪਤਾਲ ਦੇ ਬਾਹਰ ਬਣੇ ਢਾਬੇ ਦੇ ਉੱਤੇ ਕਰਨਲ ਪੁਸ਼ਪਿੰਦਰ ਬਾਠ ਤੇ ਉਸ ਦਾ ਬੇਟਾ ਮੌਜੂਦ ਹੁੰਦੇ ਨੇ, ਜਿੱਥੇ ਕਿ 4 ਐਸਐਚਓ ਆ ਜਾਂਦੇ ਨੇ, ਜੋ ਕਿ ਉਸ ਵੇਲੇ ਡਿਊਟੀ ਤੇ ਨਹੀਂ ਸੀ, ਵਰਦੀ ਦੇ ਵਿੱਚ ਨਹੀਂ ਸੀ। 4 ਐਸਐਚਓ ਤੇ ਉਹਨਾਂ ਦੇ ਨਾਲ ਜੋ ਉਹਨਾਂ ਦੇ ਗਨਮੈਨ ਜਾਂ ਹੋਰ ਉਹਨਾਂ ਦੇ ਨਾਲ ਮੁਲਾਜ਼ਮ ਸੀ। ਤਾਂ ਗੱਡੀ ਦੀ ਕਹਿੰਦੇ ਪਾਰਕਿੰਗ ਨੂੰ ਲੈ ਕੇ ਬਹਿਸਬਾਜ਼ੀ ਹੋ ਜਾਂਦੀ ਹੈ ਕਿ ਗੱਡੀ ਤੁਸੀਂ ਸਾਈਡ ਤੇ ਲਾਓ, ਇੱਥੇ ਅਸੀਂ ਗੱਡੀ ਖੜ੍ਹੀ ਕਰਨੀ ਆ। ਜੋ ਕਰਨਲ ਪੁਸ਼ਪਿੰਦਰ ਬਾਠ ਦੀ ਪਤਨੀ ਦੱਸ ਰਹੀ ਆ, ਉਸ ਦੇ ਮੁਤਾਬਿਕ ਅਸੀਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਹੇ ਹਾਂ। ਤਾਂ ਫਿਰ ਇਹਨਾਂ ਦੇ ਵਿੱਚ ਬਹਿਸਬਾਜ਼ੀ ਹੋ ਜਾਂਦੀ ਆ, ਬਹਿਸਬਾਜ਼ੀ ਜਿਹੜੀ ਆ ਹੱਥੋਂ ਪਾਈ ਤੱਕ ਪਹੁੰਚ ਜਾਂਦੀ ਆ। ਹੱਥੋਂ ਪਾਈ ਇਸ ਕਦਰ ਹੋ ਜਾਂਦੀ ਆ ਕਿ ਇੰਨਾ ਜ਼ਿਆਦਾ ਜਿਹੜਾ ਆ ਕੁੱਟ ਦਿੱਤਾ ਜਾਂਦਾ ਕਰਨਲ ਪੁਸ਼ਪਿੰਦਰ ਬਾਠ ਨੂੰ ਤੇ ਉਸ ਦੇ ਬੇਟੇ ਨੂੰ, ਉਹ ਹਸਪਤਾਲ ਦੇ ਵਿੱਚ ਕਾਫੀ ਦਿਨਾਂ ਤੱਕ ਜੇਰੇ ਇਲਾਜ ਰਹੇ ਨੇ। ਤਾਂ ਫਿਰ ਉਸ ਤੋਂ ਬਾਅਦ ਉਹਨਾਂ ਨੂੰ ਪਤਾ ਲੱਗਦਾ ਕਿ ਜਿਸ ਨੂੰ ਕੁੱਟਿਆ ਉਹ ਤਾਂ ਕਰਨਲ ਸੀ, ਤੇ ਹਾਲਾਂਕਿ ਕਰਨਲ ਤੇ ਉਸਦੇ ਬੇਟੇ ਨੂੰ ਵੀ ਨਹੀਂ ਪਤਾ ਸੀ ਕਿ ਜਿਨ੍ਹਾਂ ਨੇ ਕੁੱਟਿਆ ਉਹ ਐਸਐਚਓ ਸੀ, ਇੰਸਪੈਕਟਰ ਸੀ ਉਹ। ਤਾਂ ਇਹ ਮਾਮਲੇ ਦੇ ਵਿੱਚ ਫਿਰ ਪੁਲਿਸ ਨੇ ਐਫਆਈਆਰ ਨਹੀਂ ਦਰਜ ਕੀਤੀ। ਤਾਂ ਜਦੋਂ ਦਬਾਅ ਬਣਿਆ, ਜ਼ੀਰੋ ਐਫਆਈਆਰ ਦਰਜ ਕਰਤੀ, ਅਣਪਛਾਤਿਆਂ ਦੇ ਖਿਲਾਫ ਐਫਆਈਆਰ ਦਰਜ ਕਰ ਦਿੱਤੀ। ਹਾਲਾਂਕਿ ਢਾਬੇ ਦੇ ਉੱਤੇ ਜਿੱਥੇ ਕੁੱਟਮਾਰ ਹੋਈ, ਉੱਥੇ ਦੀ ਸੀਸੀਟੀਵੀ ਫੁਟੇਜ ਕਰਨਲ ਪੁਸ਼ਪਿੰਦਰ ਬਾਠ ਦੀ ਪਤਨੀ ਦੇ ਹੱਥ ਲੱਗ ਗਈ, ਜਿਸ ਤੋਂ ਬਾਅਦ ਇਸ ਮਾਮਲੇ ਨੇ ਕਾਫੀ ਤੂਲ ਫੜੀ। ਫਿਰ ਪਟਿਆਲਾ ਦੇ ਵਿੱਚ ਧਰਨਾ ਲਗਾਉਣ ਦਾ ਐਲਾਨ ਕਰ ਦਿੱਤਾ। ਤਾਂ ਰਾਤੋਂ ਰਾਤ ਫਿਰ ਇਹਨਾਂ ਪੁਲਿਸ ਇੰਸਪੈਕਟਰਾਂ ਤੇ ਉਹਨਾਂ ਦੇ ਸਾਥੀਆਂ ਦੇ ਖਿਲਾਫ ਐਫਆਈਆਰ ਦਰਜ ਹੋ ਜਾਂਦੀ ਹੈ ਬਾਏ ਨੇਮ, ਜਿਸ ਤੋਂ ਬਾਅਦ ਫੇਰ ਵੀ ਇਹਨਾਂ ਦੀ ਗ੍ਰਿਫਤਾਰੀ ਨੂੰ ਲੈ ਕੇ, ਐਸਐਸਪੀ ਪਟਿਆਲਾ ਨਾਨਕ ਸਿੰਘ ਦੀ ਬਦਲੀ ਨੂੰ ਲੈ ਕੇ ਤੇ ਇਸ ਪੂਰੇ ਮਾਮਲੇ ਦੀ ਜਾਂਚ ਸੀਬੀਆਈ ਨੂੰ ਦੇਣ ਦੀ ਮੰਗ ਨੂੰ ਲੈ ਕੇ ਕਰਨਲ ਪੁਸ਼ਪਿੰਦਰ ਬਾਠ ਦੀ ਪਤਨੀ ਅਤੇ ਹੋਰ ਉਹਨਾਂ ਦੇ ਹੱਕ ਦੇ ਵਿੱਚ ਸਾਬਕਾ ਸੈਨਿਕ ਨਿੱਤਰੇ ਤਾਂ ਪਟਿਆਲਾ ਦੇ ਵਿੱਚ ਧਰਨਾ ਲੱਗਿਆ। ਤਾਂ ਧਰਨਾ ਜਦੋਂ ਲੱਗਿਆ, ਤੀਜੇ ਦਿਨ ਦੇ ਵਿੱਚ ਪਹੁੰਚਿਆ, ਤਾਂ ਉਹਨਾਂ ਨੂੰ ਭਰੋਸਾ ਦਿੱਤਾ ਗਿਆ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਤੁਹਾਡੀ 31 ਮਾਰਚ ਵਾਲੇ ਦਿਨ ਮੁਲਾਕਾਤ ਹੋਵੇਗੀ, ਮੀਟਿੰਗ ਦਾ ਸੱਦਾ ਆ ਗਿਆ। ਤਾਂ ਮੀਟਿੰਗ ਹੁੰਦੀ ਆ 31 ਮਾਰਚ, ਜਿਸ ਤੋਂ ਸੱਦਾ ਆਉਣ ਤੋਂ ਬਾਅਦ ਇਹ ਧਰਨਾ ਖਤਮ ਕਰ ਦਿੱਤਾ ਜਾਂਦਾ। ਤਾਂ ਮੁਲਾਕਾਤ ਹੁੰਦੀ ਆ ਕਰਨਲ ਪੁਸ਼ਪਿੰਦਰ ਬਾਠ ਦੀ ਪਤਨੀ ਤੇ ਪਰਿਵਾਰਕ ਮੈਂਬਰਾਂ ਦੀ, ਪਰ ਭਰੋਸਾ ਵੀ ਮਿਲ ਜਾਂਦਾ। ਪਰ 1 ਤਰੀਕ ਨੂੰ, 1 ਅਪ੍ਰੈਲ ਨੂੰ ਹੀ ਜਿਹੜਾ ਫੇਰ ਕਰਨਲ ਪੁਸ਼ਪਿੰਦਰ ਬਾਠ ਦੀ ਪਤਨੀ ਇੱਕ ਵੀਡੀਓ ਸਾਂਝੀ ਕਰ ਦਿੰਦੀ ਆ, ਕਹਿੰਦੇ ਕਿ ਸਾਡੇ ਨਾਲ ਵਿਸ਼ਵਾਸਘਾਤ ਕੀਤਾ। ਮੁੱਖ ਮੰਤਰੀ ਪੰਜਾਬ ਨੇ ਕਿਹਾ ਸੀ ਕਿ ਸਾਡਾ OSD ਤੁਹਾਨੂੰ ਫੋਨ ਕਰੇਗਾ 6 ਵਜੇ ਤੱਕ, ਪਰ ਕਹਿੰਦੇ 6 ਵਜੇ ਉਹਨਾਂ ਨੇ ਕੀ ਫੋਨ ਕਰਨਾ ਸੀ, ਅਸੀਂ ਕੱਲ੍ਹ ਦੇ ਫੋਨ ਕਰ ਰਹੇ ਹਾਂ, ਸਾਡੀ ਕੋਈ ਸੁਣਵਾਈ ਨਹੀਂ ਹੋਈ। ਤਾਂ ਜਿਸ ਤੋਂ ਬਾਅਦ ਫਿਰ ਉਹ ਪਹੁੰਚ ਜਾਂਦੇ ਨੇ ਰੱਖਿਆ ਮੰਤਰੀ ਕੋਲ, ਰੱਖਿਆ ਮੰਤਰੀ ਰਾਜਨਾਥ ਸਿੰਘ ਕੋਲ ਪਹੁੰਚ ਜਾਂਦੇ ਨੇ। ਤਾਂ ਫਿਰ ਕੋਰਟ ਦੇ ਵਿੱਚ ਵੀ ਮਾਮਲਾ ਪਹੁੰਚਦਾ, ਕੋਰਟ ਦੇ ਵੱਲੋਂ ਸਿੱਟ ਬਣਾ ਦਿੱਤੇ, ਮਾਫ ਕਰਨਾ, ਕੋਰਟ ਦੇ ਵੱਲੋਂ ਉਹ ਸਿੱਟ ਨੂੰ ਰੱਦ ਕਰ ਦਿੱਤਾ ਜੋ ਪੰਜਾਬ ਪੁਲਿਸ ਦੀ ਸਿੱਟ ਬਣਾਈ ਗਈ ਸੀ। ਪਰ ਦੂਜੇ ਪਾਸੇ ਚੰਡੀਗੜ੍ਹ ਪੁਲਿਸ ਕਹਿੰਦੇ ਇਸ ਪੂਰੇ ਮਾਮਲੇ ਦੀ ਜਾਂਚ ਕਰੇਗੀ। ਤਾਂ ਕਰਨਲ ਪੁਸ਼ਪਿੰਦਰ ਬਾਠ ਦੇ ਪਰਿਵਾਰ ਨੂੰ ਥੋੜਾ ਭਰੋਸਾ ਮਿਲਿਆ, ਕਰਨਲ ਪੁਸ਼ਪਿੰਦਰ ਬਾਠ ਨੂੰ ਥੋੜੀ ਰਾਹਤ ਮਿਲੀ। ਤਾਂ ਫਿਰ ਹੁਣ ਉਹ ਜਿਹੜੀ ਚੰਡੀਗੜ੍ਹ ਦੀ ਟੀਮ ਬਣਾਈ ਗਈ ਆ, ਉਹ ਟੀਮ ਹੁਣ ਜਾਂਚ ਕਰੇਗੀ। ਤੇ ਇੱਧਰ ਇੰਸਪੈਕਟਰ ਰੌਣੀ ਸਿੰਘ ਦੀਆਂ ਮੁਸ਼ਕਿਲਾਂ ਇਸ ਕਰਕੇ ਵੱਧ ਗਈਆਂ ਕਿਉਂਕਿ ਅਗਾਊ ਜ਼ਮਾਨਤ ਅਰਜ਼ੀ ਦੇ ਲਈ ਕੋਈ ਕੋਰੀ ਨਾ ਪਟਿਆਲਾ ਕੋਰਟ ਦੇ ਵੱਲੋਂ ਕਰ ਦਿੱਤੀ ਆ। ਹੁਣ ਇਸ ਮਾਮਲੇ ਦੇ ਵਿੱਚ ਨਵੇਂ ਨਿੱਤ ਮੋੜ ਆ ਰਹੇ ਨੇ। ਆਖਰਕਾਰ ਹੁਣ ਕਦੋਂ ਤੱਕ ਇਸ ਮਾਮਲੇ ਦੀ ਜਾਂਚ ਮੁਕੰਮਲ ਹੁੰਦੀ ਆ? ਕੀ ਐਸਐਸਪੀ ਨਾਨਕ ਸਿੰਘ ਦਾ ਤਬਾਦਲਾ ਹੁੰਦਾ ਪਟਿਆਲੇ ਤੋਂ? ਕੀ ਸਸਪੈਂਡ ਕੀਤੇ ਗਏ ਇੰਸਪੈਕਟਰ ਜੇਲ੍ਹ ਦੀ ਸਲਾਖਾਂ ਪਿੱਛੇ ਜਾਣਗੇ? ਕੀ ਬਰਖਾਸਤ ਕੀਤੇ ਜਾਣਗੇ? ਕਰਨਲ ਪੁਸ਼ਪਿੰਦਰ ਬਾਠ ਦੇ ਪਰਿਵਾਰ ਨੂੰ ਇਨਸਾਫ ਕਦੋਂ ਮਿਲਦਾ, ਦੇਖਣ ਵਾਲੀ ਗੱਲ ਹੈ।